ਲੱਦੜੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ। ਮੇਰੇ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਮੇਰੇ ਵਾਰ ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ।
ਉੱਚੀਆਂ ਲੰਮੀਆਂ ਟਾਹਲੀਆਂ ਉਹ ਬੇਲੀਆਂ, ਵਿੱਚ ਵੇ ਵਗੇ ਦਰਿਆ, ਉਹ ਬੇਲੀਆਂ ਵਿੱਚ ਵੇ ਵਗੇ ਦਰਿਆ।
ਤੇਰਾ ਮੇਰਾ ਬਣ ਜਾਣਾ ਮੇਚ ਮੁੰਡਿਆ, ਤੈਨੂੰ ਮੱਕੇ ਦੀ ਮੰਡੀ ਤੇ ਲਿਆਵਾਂ ਵੇਚ ਮੁੰਡਿਆ, ਤੈਨੂੰ ਮੱਕੇ ਦੀ ਮੰਡੀ ਤੇ ਲਿਆਵਾਂ ਵੇਚ ਮੁੰਡਿਆ।
ਰੂਪ ਦੀਆਂ ਰਾਣੀਆਂ ਹਸੀਨ ਅੱਲ੍ਹੜਾਂ, ਲੋਹਾਰ ਕੇ ਦਿਨ ਮਿਆਂ ਸ਼ੌਕੀਨ ਅੱਲ੍ਹੜਾਂ। ਰੂਪ ਦੀਆਂ ਰਾਣੀਆਂ ਹਸੀਨ ਅੱਲ੍ਹੜਾਂ, ਲੋਹਾਰ ਕੇ ਦਿਨ ਮਿਆਂ ਸ਼ੌਕੀਨ ਅੱਲ੍ਹੜਾਂ। ਵੇਖ ਵੇਖ ਹੁਸਨ ਲੁਟੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ
ਵਾਹ ਜੀ ਵਾਹ, ਜਿਉਂਦੇ ਰਹੋ, ਜਿਉਂਦੇ ਰਹੋ।
ਪਾਉਣ ਜੱਟੀਆਂ ਬਨੇਰੇ ਹਿੱਲਦੇ।
ਵਾਹ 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 ਵਾਹ, ਜਿਉਂਦੇ ਰਹੋ, ਜਿਉਂਦੇ ਰਹੋ।
ਵੇ ਗੱਡੀਆਂ ਚ ਲੁਕ ਛੁਪ ਕੇ ਆ ਦਿਲ ਆਇਆ ਮਸਾਂ ਸੁੱਖ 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 ਕੇ। ਵੇ ਅੱਜ ਬਾਪੂ ਸਾਨੂੰ ਘੇਰਾ, ਜਿੱਥੇ ਵਿੱਚ ਗਏ ਤੇ ਘੇਰਾ ਖੁੱਲ੍ਹੇ ਪਾਉਂਦੀ ਹੋਣ ਬਨੇਰੇ, ਵੇ ਅੱਜ ਨਾਲ ਤੂੰ ਘੇਰਾ।
ਹਾਂਜੀ ਸਰ, ਸਾਰਿਆਂ ਤੋਂ ਪਹਿਲਾਂ ਮੈਂ ਸਾਰਿਆਂ ਦਾ ਤੇ ਜੀ ਆਇਆਂ ਧੰਨਵਾਦ ਕਰਦੀ ਹਾਂ। ਅੱਜ ਗਿਆਰਾਂ ਅਗਸਤ ਪਿੰਡ ਹਾਕਮਵਾਲਾ ਦੇ ਵਿੱਚ ਜਿੰਨੇ ਕਿ ਸਾਡੇ ਸਿਲਾਈ ਸੈਂਟਰ ਚੱਲ ਰਹੇ ਨੇ, ਪਿੰਡ ਕਲੀਪੁਰ, ਆਲਮਪੁਰ ਮੱਤਰਾ, ਜੋ ਕਿ ਨੇੜੇ ਨੇੜੇ ਸੀ, ਇਹਨਾਂ ਪਿੰਡਾਂ ਦਾ ਇੱਕ ਇਕੱਠਾ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਕਿ ਸਾਡਾ ਜਿਹੜਾ ਪੰਜਾਬੀ ਸੱਭਿਆਚਾਰਕ ਹੈਗਾ, ਤੀਆਂ ਦੀ ਲੋਹੜੀ ਹੈ ਜਾਂ ਮਤਲਬ ਕਿ ਸਾਡੇ ਹੋਰ ਕੁਝ ਸੱਭਿਆਚਾਰਕ ਪ੍ਰੋਗਰਾਮ ਨੇਗੇ, ਤੀਆਂ ਤੀਜ ਦੀਆਂ, ਇਹ ਸਾਡੇ ਪੰਜਾਬੀ ਵਿਰਸੇ ਨੇ ਜਿਹੜੇ ਇਹ ਅਲੋਪ ਹੁੰਦੇ ਜਾ ਰਹੇ ਸੀ।
Thank you, thank you very much. ਤੇ ਸਾਇਲੈਂਟ ਕਰ ਲਓ।
ਅਸੀਂ ਹੌਲੀ ਹੌਲੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁੜ ਸੁਰਜੀਤ ਕਰਨ ਦੀ, ਜੋ ਕਿ ਸਾਡੇ ਇਹ ਪ੍ਰੋਗਰਾਮ ਨੇ ਅਲੋਪ ਹੁੰਦੇ ਜਾ ਰਹੇ ਸੱਭਿਆਚਾਰਕ, ਇਹਨਾਂ ਦੇ ਨਾਲ ਸਾਡੀ ਜਿਹੜੀ ਸੱਭਿਆਚਾਰ ਅਹ ਮਤਲਬ ਰੀਤੀ ਰਿਵਾਜ ਸੀਗੇ ਨਾਲ ਨਾਲ ਉਹ ਵੀ ਅਲੋਪ ਹੋ ਜਾ ਰਹੇ ਸੀ।
ਜੀ ਨਿਸ਼ਾਨ ਨੂੰ ਕਰਦੇ ਇਸ ਦੁਨੀਆ ਤੋਂ। ਕਹਿੰਦੀ ਕਲਾਕਾਰ ਚਾਹੀਦਾ, ਪੰਜ ਸੌ ਦਾ ਨੋਟ ਦੇਖ ਲੈਣਾ ਬਾਈ ਦੇ ਕੇ ਗਿਆ।
ਉਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ ਅਸੀਂ ਨੇ ਹਰ ਜਗ੍ਹਾ ਤੇ ਫ੍ਰੀ ਲੋੜਵੰਦ ਬੱਚੀਆਂ ਲਈ ਸਿਲਾਈ ਸੈਂਟਰ ਖੋਲ੍ਹੇ ਹਨ, ਜਿਹੜੇ ਕਿ ਸਾਡੇ ਸੋਲਾਂ ਸਿਲਾਈ ਸੈਂਟਰ ਕੰਪਲੀਟ ਹੋ ਚੁੱਕੇ ਹਨ ਔਰ ਛੇ ਮੌਜੂਦਾ ਸਿਲਾਈ ਸੈਂਟਰ ਚੱਲ ਰਹੇ ਹਨ।
ਬਹੁਤ ਬਹੁਤ ਧੰਨਵਾਦ। ਇੱਕ ਸਾਇਲੈਂਟ ਜੀ, ਆਓ
ਇਹਨਾਂ ਸਿਲਾਈ ਸੈਂਟਰਾਂ ਦੇ ਵਿੱਚ ਹਰ ਇੱਕ ਲੜਕੀ ਨੂੰ, ਜਿੰਨੀਆਂ ਕਿ ਸਾਡੀਆਂ ਲੋੜਵੰਦ ਧੀਆਂ ਨੇਗੀਆਂ, ਉਹਨਾਂ ਨੂੰ ਫ੍ਰੀ ਬਿਲਕੁਲ ਪੰਜ ਕਿਸਮ ਦੇ ਕੋਰਸ ਸਿਖਾਏ ਜਾਂਦੇ ਹਨ।
ਆਪ ਆਓ। ਬਹੁਤ ਬਹੁਤ ਧੰਨਵਾਦ ਇਸ ਸਾਰੀ ਸਮੁੱਚੀ ਟੀਮ ਦਾ ਤੇ ਮੇਰੀ ਭਾਣਜੀ ਬਹੁਤ ਹੀ ਜੋ ਇਲਾਕੇ ਦਾ ਮਾਣ ਆ, ਏਕਨੂਰ ਵੈਲਫੇਅਰ ਸੁਸਾਇਟੀ ਪੰਜਾਬ ਨੈਸ਼ਨਲ ਅਵਾਰਡੀ ਸੁਤੰਤਰਤਾ ਸੰਗਰਾਮੀ ਪ੍ਰਸਿੱਧ ਸੇਵਕ ਜੀਤ ਪਹਿਲੇ ਦੀ ਸਾਡੀ ਭਾਣਜੀ ਆ।
ਇੱਕ ਸਾਲ ਦਾ ਇਹ ਜਿਹੜਾ ਲੱਗਦਾ ਫ੍ਰੀ ਸਿਲਾਈ ਸੈਂਟਰ ਹੈਗਾ ਜੀ। ਇਸ ਤੋਂ ਬਾਅਦ ਇਹਨਾਂ ਨੂੰ ਲੜਕੀਆਂ ਨੂੰ ਅਹ ਜਿਵੇਂ ਕਿ ਪੱਖੀਆਂ ਹੋਈਆਂ, ਪੇਂਟਿੰਗ ਹੋਈ, ਫੁਲਕਾਰੀਆਂ ਹੋਈਆਂ ਔਰ ਪੰਜਾਬੀ ਸੂਟ ਹੋਏ, ਡਿਜ਼ਾਈਨਿੰਗ ਸੂਟ ਹੋਏ, ਸਾਰੇ ਹੀ ਵਿਰਸੇ ਦੇ ਨਾਲ ਜੋੜ ਕੇ ਨਾਲ ਨਾਲ ਉਹਨਾਂ ਨੂੰ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਨਾਲ ਵੀ ਜੋੜਿਆ ਜਾਂਦਾ।
ਪ੍ਰਮਾਤਮਾ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹ ਜੀ ਵਾਹ।
ਜੇ ਦੇਖੋ ਜੀ, ਕਹਿੰਦੇ ਹੁੰਦੇ ਨੇ ਧੀਆਂ ਨੇ ਤਾਂ ਤੀਆਂ ਨੇ, ਧੀਆਂ ਦੇ ਨਾਲ ਹੀ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ।
ਸੋ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਸਾ ਠੱਠਾ ਕਰਦੇ ਨੇਗੇ, ਹਾਸੀ ਮਜ਼ਾਕ ਕਰਦੇ ਨੇਗੇ, ਖੇਡਦੇ ਨੇ, ਨੱਚਦੇ ਨੇ, ਟੱਪਦੇ ਨੇ, ਇੰਜੋਏ ਕਰਦੇ ਨੇ, ਤਾਂ ਸਾਡਾ ਧੀਆਂ ਦਾ ਇੱਕ ਦਿਨ ਹੁੰਦਾ ਗਾ ਜੀ।
ਆਪ ਆਪਣੇ ਨਗਰ ਦੀਆਂ ਬੱਚੀਆਂ ਰਹਿ ਗਈਆਂ ਸੀ, ਮੈਂ ਮਾਫੀ ਚਾਹੁੰਦਾ।
ਸੋ ਅੱਜ ਅਸੀਂ ਇੱਥੇ ਸੈਲੀਬ੍ਰੇਸ਼ਨ ਸੈਲੀਬ੍ਰੇਸ਼ਨ ਕੀਤਾ ਗਾ।
ਹਾਕਮ ਵਾਲਿਆਂ ਦੀਆਂ ਉਹ ਬੱਚੀਆਂ ਛੋਟੀਆਂ ਛੋਟੀਆਂ
ਤਾਂ ਜਿਉਂਦੀਆਂ ਵਸਦੀਆਂ ਰਹਿਣ ਸਾਰੀਆਂ ਧੀਆਂ। ਤਾਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਸੁੱਖ ਰੱਖੀ ਤਾਂ ਮਤਲਬ ਕਿ ਇੱਦਾਂ ਦੇ ਪ੍ਰੋਗਰਾਮ ਲਿਖਦੇ ਰਹਾਂਗੇ ਔਰ ਕਰਦੇ ਰਹਾਂਗੇ, ਸਮਾਜ ਨੂੰ ਇੱਕ ਚੰਗਾ ਮੈਸੇਜ ਦਿੰਦਾ ਰਹਾਂਗੇ।
ਨਹੀਂ ਜੀ, ਪਹਿਲਾਂ ਕਿੱਟੂ ਬਾਦਸ਼ਾਹ ਦੀਆਂ ਬੋਲੀਆਂ, ਉਹ ਮੁੰਡੇ ਤੇ ਕੁੜੀਆਂ ਦੀਆਂ ਪੰਜਾਬੀ ਸੱਭਿਆਚਾਰਕ ਬੋਲੀਆਂ।
ਧੰਨਵਾਦ।
ਦੇ ਮੌਕੇ ਤੇ ਪਿੰਡ ਹਾਕਮਵਾਲੇ ਪਹੁੰਚੇ ਹੋ, ਇਸ ਵਕਤ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਬੜੀ ਖੁਸ਼ੀ ਹੋ ਰਹੀ ਹੈ, ਛੇਵਾਂ ਤੀਆਂ ਦਾ ਮੇਲਾ ਜਿਹੜਾ ਪਿੰਡ ਹਾਕਮ ਵਾਲੇ ਵਿਖੇ ਏਕਨੂਰ ਸੁਸਾਇਟੀ ਅਤੇ ਮੈਡਮ ਜੀਤ ਦਾਹੀਆ ਦੇ ਸਹਿਯੋਗ ਨਾਲ ਇੱਥੇ ਕਰਾਇਆ ਜਾ ਰਿਹਾ ਤੇ ਅੱਜ ਪਤਾ ਲੱਗਿਆ ਕਿ ਵੀ ਛੇਵਾਂ ਮੇਲਾ ਹੈ, ਜਿਹੜਾ ਕਿ ਆਪਣਾ ਸੱਭਿਆਚਾਰਕ ਅ, ਜਿਹੜਾ ਵਿਰਸਾ ਉਹ ਖਤਮ ਹੁੰਦਾ ਜਾਂਦਾ ਹੈ, ਉਹਨੂੰ ਕਾਇਮ ਰੱਖਣ ਵਾਸਤੇ ਇਹੋ ਜਿਹੇ ਉਪਰਾਲੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਕੀਤੇ ਗਏ ਆ। ਮੈਂ ਸਾਰੀ ਜਿਹੜੀ ਇਹਨਾਂ ਦੀ ਪ੍ਰਬੰਧਕ ਕਮੇਟੀ ਹੈ, ਮੈਡਮ ਜੀਤ ਦਹੀਆ, ਏਕਨੂਰ ਵੈਲਫੇਅਰ ਸੁਸਾਇਟੀ ਕਮੇਟੀ, ਸਾਡੇ ਬਲਵੀਰ ਚੋਟੀਆਂ ਜੀ ਜਿਹੜੇ ਕਿ ਵਿਸ਼ੇਸ਼ ਤੌਰ ਤੇ ਇੱਥੇ ਆਏ ਆ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਕਾਮਯਾਬ ਮੇਲਾ ਇੱਥੇ ਕਰਵਾਇਆ।
ਸਤਿ ਸ਼੍ਰੀ ਅਕਾਲ ਦੋਸਤੋ, ਬੜਾ ਵਧੀਆ ਲੱਗਿਆ ਅੱਜ ਜੀਤ ਦਈਆ ਦਾ ਬਹੁਤ ਸੋਹਣਾ ਉਪਰਾਲਾ, ਜੋ ਛੇਵਾਂ ਤੀਆਂ ਦਾ ਮੇਲਾ ਪਿੰਡ ਹਾਕਮਵਾਲਾ ਦੇ ਵਿੱਚ, ਜਾਣੀ ਕਿ ਧੀਆਂ ਦਾ ਮੇਲਾ ਤੇ ਤੀਆਂ ਦਾ ਮੇਲਾ ਕਰਵਾਇਆ ਗਿਆ ਹੈ। ਸਾਡੇ ਕਲਚਰ ਨੂੰ ਸਾਂਭਣ ਲਈ ਔਰ ਸਮਾਜ ਨੂੰ ਵਧੀਆ ਸੇਧ ਦੇਣ ਲਈ ਔਰ ਸਮਾਜ ਨੂੰ ਰੁਜ਼ਗਾਰ ਨਾਲ ਜੋੜਨ ਲਈ ਵੀ ਕੁਝ ਉਪਰਾਲੇ ਕੀਤੇ ਨੇ, ਬਹੁਤ ਵੱਡੀ ਗੱਲ ਹੈ। ਔਰ ਮੈਂ ਸਟੇਟ ਮੀਡੀਆ ਇੰਚਾਰਜ ਬਾਈ ਕੋਹਲੀ ਸਾਹਿਬ ਹੋਰਾਂ ਦਾ ਬਹੁਤ thanks ਕਰਦਾ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਇੱਥੇ ਇਹ ਕਵਰੇਜ ਕੀਤੀ ਔਰ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੈ ਔਰ ਪਹੁੰਚਾ ਵੀ ਰਹੇ ਹੈ। ਮੈਂ ਧੰਨਵਾਦ ਕਰਦਾ ਕਿ ਇਦਾਂ ਦੇ ਮੇਲੇ ਹੁੰਦੇ ਰਹਿਣ ਔਰ ਨਗਰ ਦਾ ਵੀ ਬਹੁਤ ਧੰਨਵਾਦ ਪਿੰਡ ਹਾਕਮ ਵਾਲੇ ਦਾ, ਔਰ ਜਿੰਨੇ ਲੋਕ ਸਰੋਤੇ ਲੋਕ ਪਹੁੰਚੇ ਨੇ ਜਾਂ ਮੇਰੀਆਂ ਭੈਣਾਂ ਧੀਆਂ ਪਹੁੰਚੀਆਂ ਨੇ ਇਸ ਮੇਲੇ ਦੀ ਸ਼ਾਨ ਨੂੰ ਵਧਾਉਣ ਲਈ, ਉਹਨਾਂ ਦਾ ਵੀ thanks ਔਰ ਕੋਹਲੀ ਸਾਹਿਬ ਹੋਰਾਂ ਦਾ ਵਿਸ਼ੇਸ਼ ਤੌਰ ਤੇ thanks.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.